ਕੀ ਆਰ ਐਸ ਐਸ ਅਤੇ ਬੀਜੇਪੀ ਭਾਰਤੀ ਸੰਵਿਧਾਨ ਨੂੰ ਖਤਮ ਕਰ ਦੂਗੀ? ਕੀ ਆਰ ਐਸ ਐਸ ਬੀਜੇਪੀ ਆ ਜਿਹੜੀ ਉਹ ਦਲਿਤ ਵਿਰੋਧੀ ਆ? ਕੀ ਆਰ ਐਸ ਐਸ ਬੀਜੇਪੀ ਆ ਜਿਹੜੀ ਉਹ ਘੱਟ ਗਿਣਤੀ ਵਿਰੋਧੀ ਆ? ਇਸ ਤਰ੍ਹਾਂ ਦੇ ਕਾਫੀ ਸਾਰੇ ਸਵਾਲ ਨੇ ਤੇ ਅਕਸਰ ਆ ਜਿਹੜਾ ਜੋ ਅਗਾਂਹਵਧੂ ਮੀਡੀਆ ਹੈਗਾ, ਉਹ ਇਹਨਾਂ ਸਵਾਲਾਂ ਦੇ ਜਵਾਬ ਖੋਜਣ ਦੀ ਜਿਹੜੀ ਕੋਸ਼ਿਸ਼ ਕਰਦਾ ਰਹਿੰਦਾ ਤੇ ਹੋਰ ਕਾਫੀ ਸਾਰੀਆਂ ਵੀਡੀਓ ਜਿਹੜੀਆਂ ਇਹਨਾਂ ਟੌਪਿਕ ਦੇ ਉੱਤੇ ਜਿਹੜੀਆਂ ਉਹ ਬਣਦੀਆਂ ਰਹਿੰਦੀਆਂ ਹੈਗੀਆਂ। ਸਾਡੀ ਵੀ ਇਹ ਕੋਸ਼ਿਸ਼ ਰਹਿੰਦੀ ਆ ਕਿ ਕਿਤੇ ਨਾ ਕਿਤੇ ਅਜਿਹੇ ਸਵਾਲਾਂ ਦੇ ਸਨਮੁਖ ਹੋ ਕੇ ਜਿਹੜਾ ਤੁਹਾਡੇ ਤੀਕ ਆਵਾਜ਼ ਆ ਜਿਹੜੀ ਉਹ ਪਹੁੰਚਾਈ ਜਾਵੇ। ਜੇਕਰ ਸਾਡੀ ਵੀਡੀਓ ਚੰਗੀ ਲੱਗਦੀ ਹੈ ਤੇ ਕਿਰਪਾ ਕਰਕੇ ਵੀਡੀਓ ਨੂੰ ਸ਼ਾ- ਸਾਰੀ ਲਾਜ਼ਮੀ ਵੇਖਣਾ, ਸ਼ੇਅਰ ਵੀ ਲਾਜ਼ਮੀ ਕਰਨਾ ਤੇ ਕਮੈਂਟ ਕਰਕੇ ਜਿਹੜੀ ਆਪਣੀ ਰਾਏ ਵੀ ਲਾਜ਼ਮੀ ਦੇਣੀ ਆ, ਕਿਉਂਕਿ ਅੱਜ ਇਹ ਵੀਡੀਓ ਇਸ ਕਰਕੇ ਬਣਾ ਰਹੇ ਆ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਐਮਰਜੈਂਸੀ ਦੀ ਪੰਜਾਹਵੀਂ ਵਰ੍ਹੇਗੰਢ ਆ ਤੇ ਇਸ ਦੇ ਦੌਰਾਨ ਆ ਜਿਹੜਾ ਆਰ ਐਸ ਐਸ ਦੇ ਜਨਰਲ ਸਕੱਤਰ ਦੱਤਾਤ੍ਰੇਯਾ ਹੋਸਾਬਲੇ, ਉਹਨਾਂ ਵੱਲੋਂ ਆ ਜਿਹੜਾ ਇੱਕ ਬਿਆਨ ਦਿੱਤਾ ਜਾਂਦਾ ਹੈਗਾ ਤੇ ਉਸ ਬਿਆਨ ਦੇ ਵਿੱਚ ਉਹ ਇਹ ਗੱਲ ਆਖਦੇ ਆ ਕਿ ਭਾਰਤੀ ਸੰਵਿਧਾਨ ਦੀ ਜੋ ਪ੍ਰਸਤਾਵਨਾ, ਉਸ ਪ੍ਰਸਤਾਵਨਾ ਦੇ ਵਿੱਚ ਆ ਜਿਹੜਾ ਦੋ ਸ਼ਬਦ, ਜਿਨ੍ਹਾਂ ਦੇ ਵਿੱਚ ਇੱਕ ਸ਼ਬਦ ਆ ਜਿਹੜਾ ਉਹ ਸਮਾਜਵਾਦ ਆ ਅਤੇ ਦੂਜਾ ਸ਼ਬਦ ਆ ਜਿਹੜਾ ਉਹ ਧਰਮ ਨਿਰਪੇਖ ਆ, ਉਹਨਾਂ ਦੋਹਾਂ ਸ਼ਬਦਾਂ ਨੂੰ ਆ ਜਿਹੜਾ ਦੁਬਾਰਾ ਤੋਂ ਰਿਵਿਊ ਕੀਤਾ ਜਾਣਾ ਚਾਹੀਦਾ। ਮਤਲਬ ਦੇਖਣਾ ਚਾਹੀਦਾ ਕਿ ਉਹਨਾਂ ਸ਼ਬਦਾਂ ਦੀ ਜ਼ਰੂਰਤ ਹੈ ਭਾਰਤੀ ਸੰਵਿਧਾਨ ਦੇ ਵਿੱਚ ਜਾਂ ਨਹੀਂ ਹੈਗੀ। ਜਾਂ ਇਹ ਵੀ ਗੱਲ ਹੈਗੀ ਆ ਕਿ ਭਾਰਤੀ ਸੰਵਿਧਾਨ ਦੇ ਵਿੱਚ ਇਹ ਵੀ ਉਹਨਾਂ ਨੇ ਦਲੀਲ ਦਿੱਤੀ ਹੈਗੀ ਆ ਕਿ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜਦੋਂ ਇਹ ਸੰਵਿਧਾਨ ਲਿਖਿਆ ਹੈਗਾ, ਜਦੋਂ ਉਸ ਸਮੇਂ ਪ੍ਰਸਤਾਵਨਾ ਜਿਹੜੀ ਉਹ ਦਾਇਰ ਕੀਤੀ ਗਈ ਸੀਗੀ, ਤਾਂ ਉਸ ਸਮੇਂ ਇਹ ਦੋ ਸ਼ਬਦ ਆ ਜਿਹੜੇ ਉਹ ਜੋੜੇ ਨਹੀਂ ਗਏ ਸੀਗੇ। ਸਗੋਂ ਉੱਨੀ ਸੌ ਛਿਹੱਤਰ ਦੇ ਵਿੱਚ, ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਛਿਹੱਤਰ ਦੇ ਵਿੱਚ ਜਦੋਂ ਐਮਰਜੈਂਸੀ ਲੱਗੀ ਹੈਗੀ ਆ, ਐਮਰਜੈਂਸੀ ਦੇ ਦੌਰਾਨ ਆ ਜਿਹੜਾ ਇੰਦਰਾ ਗਾਂਧੀ ਦੀ ਸਰਕਾਰ ਵੇਲੇ ਬਹੁਤ ਵੱਡਾ ਫੇਰ ਬਦਲ ਆ ਜਿਹੜਾ ਉਹ ਭਾਰਤੀ ਸੰਵਿਧਾਨ ਦੇ ਵਿੱਚ ਕੀਤਾ ਗਿਆ ਤੇ ਉਦੋਂ ਬਿਆਲਵੀਂ ਸੋਧ ਆ ਜਿਹੜਾ, ਯਾਨੀ ਕਿ ਬਤਾਲੀ ਅਮੈਂਡਮੈਂਟਸ ਜਿਹਨੂੰ ਆਖਦੇ ਹੈਗੇ ਆ, ਉਸ ਸੋਧ ਦੇ ਤਹਿਤ ਉਸ ਨੂੰ ਤੁਹਾਨੂੰ ਦੱਸ ਦਈਏ ਇੱਕ ਨਾਲ ਨਾਲ ਲੱਗਵੀਂ ਗੱਲ ਇਹ ਵੀ ਹੈਗੀ, ਉਹ ਏਡੀ ਵੱਡੀ ਸੋਧ ਸੀਗੀ ਕਿ ਉਸ ਨੂੰ ਆ ਜਿਹੜਾ ਮਿੰਨੀ ਕਨਸਟੀਟਿਊਸ਼ਨ ਆ ਜਿਹੜਾ ਉਹ ਆਖਿਆ ਜਾਂਦਾ, ਮਤਲਬ ਕੀ ਆ, ਛੋਟਾ ਸੰਵਿਧਾਨ ਆ ਜਿਹੜਾ ਉਹ ਆਖਿਆ ਜਾਂਦਾ ਹੈਗਾ। ਤੇ ਉਸ ਸਮੇਂ ਦੇ ਦੌਰਾਨ ਆ ਜਿਹੜੇ ਇਹ ਸ਼ਬਦ ਆ ਜਿਹੜੇ ਉਹ ਜੋੜੇ ਗਏ ਸੀਗੇ। ਸੋ ਇਸ ਕਰਕੇ ਇਹਨਾਂ ਸ਼ਬਦਾਂ ਨੂੰ ਆ ਜਿਹੜਾ ਉਹ ਦੁਬਾਰਾ ਤੋਂ ਰਿਵਿਊ ਕਰ ਲੈਣਾ ਚਾਹੀਦਾ ਹੈਗਾ। ਉਹਨਾਂ ਨੇ ਪ੍ਰੋਪਰ ਤੌਰ ਦੇ ਉੱਤੇ ਇਹ ਨਹੀਂ ਆਖਿਆ ਗੱਲ ਕਿ ਹਟਾ ਹੀ ਲਏ ਜਾਣੇ ਚਾਹੀਦੇ ਆ, ਪਰ ਕਿਤੇ ਨਾ ਕਿਤੇ ਇਸ਼ਾਰਾ ਜਿਹੜਾ ਉਹਨਾਂ ਦਾ ਇਹੀ ਹੈਗਾ। ਤਾਂ ਇਸ ਦੇ ਉੱਤੇ ਆ ਜਿਹੜਾ ਕਾਫੀ ਸਾਰੀਆਂ ਪਾਰਟੀਆਂ ਆਰ ਐਸ ਐਸ ਦੀ ਕਰੜੀ ਆਲੋਚਨਾ ਕਰਦੀਆਂ ਹੋਈਆਂ ਨਜ਼ਰ ਆਈਆਂ ਹੈਗੀਆਂ, ਬੀਜੇ ਬੀਜੇਪੀ ਦੀ ਆਲੋਚਨਾ ਕਰਦੀਆਂ ਹੋਈਆਂ ਨਜ਼ਰ ਆਈਆਂ ਹੈਗੀਆਂ, ਜਿਨ੍ਹਾਂ ਦੇ ਵਿੱਚੋਂ ਸੀਪੀਆਈ ਦੇ ਜਨਰਲ ਸਕੱਤਰ ਡੀ ਰਾਜਾ ਨੇ ਇਹ ਗੱਲ ਆਖੀ ਹੈਗੀ ਆ ਕਿ ਡਾਕਟਰ ਬੀ ਆਰ ਅੰਬੇਡਕਰ ਨੇ ਹਿੰਦੂ ਰਾਸ਼ਟਰ ਦੇ ਵਿਚਾਰ ਨੂੰ ਬੁਰੇ ਤਰੀਕੇ ਦੇ ਨਾਲ ਖਾਰਜ ਕੀਤਾ। ਸੰਵਿਧਾਨ ਧਰਮ ਨਿਰਪੱਖਤਾ ਦੇ ਸਿਧਾਂਤ ਨੂੰ ਦਰਸਾਉਂਦਾ ਹੈ, ਇਸ ਲਈ ਆਰ ਐਸ ਐਸ ਬੀਜੇਪੀ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਆਰ ਐਸ ਐਸ ਦਾ ਮੁੱਖ ਤੌਰ ਦੇ ਉੱਤੇ ਏਜੰਡਾ ਆ ਉੱਨੀ ਸੌ ਪੱਚੀ ਚੌਵੀ ਪੱਚੀ ਦੇ ਦਰਮਿਆਨ ਆ ਜਿਹੜੀ ਆਰ ਐਸ ਐਸ ਇਸ ਦਾ ਗਠਨ ਕੀਤਾ ਗਿਆ, ਜਿਸ ਦਾ ਮੁੱਖ ਉਦੇਸ਼ ਆ ਜਿਹੜਾ ਉਹ ਇਹ ਸੀਗਾ ਕਿ ਸੌ ਸਾਲਾਂ ਦੇ ਵਿੱਚ ਇੱਕ ਅਖੰਡ ਭਾਰਤ ਹਿੰਦੂ ਰਾਸ਼ਟਰ ਆ ਜਿਹੜਾ ਉਹ ਬਣੂਗਾ। ਤੇ ਇਸ ਤੋਂ ਬਾਅਦ ਆ ਜਿਹੜਾ ਰਾਹੁਲ ਗਾਂਧੀ, ਜੋ ਕਿ ਕਾਂਗਰਸ ਪਾਰਟੀ ਦੇ ਨੇਤਾ ਨੇ, ਉਹਨਾਂ ਵੱਲੋਂ ਵੀ ਇਹ ਗੱਲ ਆਖੀ ਗਈ ਆ ਕਿ ਆਰ ਐਸ ਐਸ ਨੇ ਜਿਹੜਾ ਇੱਕ ਵਾਰੀ ਆਪਦਾ ਫਿਰ ਤੋਂ ਮਾਸਕ ਆ ਜਿਹੜਾ ਉਹ ਉਤਾਰ ਦਿੱਤਾ। ਉਹ ਲਿਖਦੇ ਆ ਕਿ ਸੰਵਿਧਾਨ ਉਹਨਾਂ ਨੂੰ ਸੱਟ ਮਾਰਦਾ ਹੈ ਕਿਉਂਕਿ ਇਹ ਸਮਾਨਤਾ ਤੇ ਧਰਮ ਨਿਰਪੱਖਤਾ ਦੀ ਗੱਲ ਕਰਦਾ ਹੈ। ਆਰ ਐਸ ਐਸ ਬੀਜੇਪੀ ਸੰਵਿਧਾਨ ਨਹੀਂ ਸਗੋਂ ਮਨੂ ਸਮ੍ਰਿਤੀ ਚਾਹੁੰਦੀ ਹੈ। ਇਹ ਲੋਕਾਂ ਦੇ ਅਧਿਕਾਰ ਖੋਹ ਕੇ ਦੁਬਾਰਾ ਉਹਨਾਂ ਨੂੰ ਗੁਲਾਮ ਬਣਾਉਣਾ ਚਾਹੁੰਦੇ ਹਨ। ਉਹਨਾਂ ਦਾ ਅਸਲੀ ਏਜੰਡਾ ਸੰਵਿਧਾਨ ਵਰਗੇ ਹਥਿਆਰ ਨੂੰ ਖੋਹਣਾ ਹੈ, ਪਰ ਉਹਨਾਂ ਦੀ ਪਾਰਟੀ ਅਜਿਹਾ ਨਹੀਂ ਹੋਣ ਦੇਵੇਗੀ। ਸੋ ਇਸ ਤਰੀਕੇ ਦੇ ਨਾਲ ਵੈਸੇ ਤਾਂ ਤੁਹਾਨੂੰ ਦੱਸ ਦਈਏ ਕਿ ਜਿੰਨਾ ਵੀ ਲੋਕ ਪੱਖੀ ਹੈਗਾ, ਬੀਜੇਪੀ ਜਦੋਂ ਤੋਂ ਸੱਤਾ ਦੇ ਵਿੱਚ ਆਈ ਹੈਗੀ ਆ, ਉਹ ਇਸ ਨੂੰ ਬਦਲਣ ਦੇ ਉੱਤੇ ਲੱਗੀ ਹੋਈ ਆ। ਹਰੇਕ ਚੀਜ਼ ਦਾ ਜਿਹੜਾ ਉਹ ਹਿੰਦੂਕਰਨ ਆ ਜਿਹੜਾ ਉਹ ਕਰਨ ਦੀ ਕਵਾਇਦ ਲਗਾਤਾਰ ਜਾਰੀ ਹੈਗੀ ਆ। ਫਿਰ ਚਾਹੇ ਉਹ ਬਹੁਤ ਸਾਰੇ ਸ਼ਹਿਰਾਂ ਦੇ ਨਾਂ ਜਿਨ੍ਹਾਂ ਦੇ ਵਿੱਚੋਂ ਕਿਤੇ ਨਾ ਕਿਤੇ ਮੁਸਲਿਮ ਸ਼ਬਦ ਰਿਫਲੈਕਟ ਹੁੰਦਾ ਸੀਗਾ, ਉਹਨਾਂ ਦੇ ਵਿੱਚ ਉਹਨਾਂ ਨੂੰ ਬਦਲ ਕੇ ਜਿਹੜਾ ਹਿੰਦੂ ਨੁਮਾ ਕਰਨ ਦੇ ਉੱਤੇ ਲੱਗੀ ਹੋਈ ਆ। ਇਸ ਤੋਂ ਇਲਾਵਾ ਜੇਕਰ ਇਹ ਗੱਲ ਆਖੀ ਜਾ ਰਹੀ ਹੈਗੀ ਆ ਕਿ ਐਮਰਜੈਂਸੀ ਦੇ ਦੌਰਾਨ ਉਹ ਵਰਡ ਆਏ ਹੈਗੇ ਆ, ਤਾਂ ਤੁਹਾਨੂੰ ਦੱਸ ਦਈਏ ਕਿ ਇਸੇ ਹੀ ਸਰਕਾਰ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਆ ਜਿਹੜਾ ਸੰਵਿਧਾਨ ਦੇ ਵਿੱਚ ਜੋ ਕਸ਼ਮੀਰ ਸੰਬੰਧੀ ਵਿਸ਼ੇਸ਼ ਪ੍ਰਾਵਧਾਨ ਸੀਗੀ ਉਹ ਵੀ ਖਤਮ ਕੀਤੇ, ਫਿਰ ਤਾਂ ਉਹ ਵੀ ਬਦਲਣ ਦੀ ਲੋੜ ਨਹੀਂ ਸੀਗੀ। ਇਸੇ ਹੀ ਸਰਕਾਰ ਵੱਲੋਂ ਆ ਜਿਹੜਾ ਹਿੰਦੂ ਨਵਾਂ ਹਿੰਦੂ ਨੁਮਾ ਜਿਹੜੀ ਉਹ ਕਾਨੂੰਨ ਲਾਗੂ ਕੀਤੇ ਗਏ, ਜਿਨ੍ਹਾਂ ਨੂੰ ਭਾਰਤੀ ਨਿਆਂ ਸੰਹਿਤਾ, ਭਾਰਤੀ ਸਾਕਸ਼ਯ ਸੰਹਿਤਾ ਕਿਹਾ ਜਾਂਦਾ ਹੈਗਾ, ਜਦ ਕਿ ਪਹਿਲਾਂ ਇੰਡੀਅਨ ਐਵੀਡੈਂਸ ਐਕਟ ਸੀਗਾ ਤੇ ਤੁਹਾਨੂੰ ਦੱਸ ਦਈਏ ਜਾਂ ਫਿਰ ਆਈਪੀਸੀ ਇੰਡੀਅਨ ਪੀਨਲ ਕੋਡ ਸੀਗਾ। ਮਤਲਬ ਲਗਾਤਾਰ ਆ ਜਿਹੜਾ ਉਹ ਆਪਣੇ ਤਰੀਕੇ ਦੇ ਨਾਲ ਹਿੰਦੂਕਰਨ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ। ਇੱਥੋਂ ਤੀਕ ਕਿ ਸਿਲੇਬਸਾਂ ਨੂੰ ਵੀ ਆ ਜਿਹੜਾ ਉਹ ਬਦਲਣ ਦੀ ਕਵਾਇਦ ਆ ਜਿਹੜੀ ਲਗਾਤਾਰ ਜਾਰੀ ਹੈਗੀ ਆ। ਇੰਨਾ ਹੀ ਨਹੀਂਗਾ, ਸਗੋਂ ਜੋ ਉੱਨੀ ਸੌ ਬਾਨਵੇਂ ਦੇ ਵਿੱਚ ਜਿੱਥੇ ਹੁਣ ਇਸ ਟਾਈਮ ਮੰਦਿਰ ਬਣਿਆ ਹੈਗਾ ਸ਼੍ਰੀ ਰਾਮਚੰਦਰ ਜੀ ਦਾ, ਉੱਥੇ ਪਹਿਲਾਂ ਬਾਬਰੀ ਮਸਜਿਦ ਸੀਗੀ, ਪਰ ਹੁਣ N C E R T ਦੀਆਂ ਕਿਤਾਬਾਂ ਦੇ ਵਿੱਚ ਇਹ ਪੜ੍ਹਾਇਆ ਜਾ ਰਿਹਾ ਕਿ ਉੱਥੇ ਮਸਜਿਦ ਨਹੀਂ ਸੀਗੀ, ਸਗੋਂ ਸਗੋਂ ਗੁੰਬਦ ਨੁਮਾ ਢਾਂਚਾ ਸੀਗਾ। ਸੋ ਇਸ ਤਰੀਕੇ ਦੇ ਨਾਲ ਸਭ ਕੁਛ ਆ ਜਿਹੜੀ ਉਹ ਬਦਲਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ, ਤੇ ਇਸੇ ਹੀ ਤਰੀਕੇ ਆ ਜਿਹੜਾ ਕਿਤੇ ਨਾ ਕਿਤੇ ਭਾਰਤੀ ਸੰਵਿਧਾਨ ਦੇ ਵਿੱਚੋਂ ਇਹ ਦੋ ਸ਼ਬਦਾਂ ਨੂੰ ਖਾਰਜ ਕਰਨ ਦੀ ਜਿਹੜੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਆ। ਧਰਮ, ਹੁਣ ਤੁਹਾਨੂੰ ਦੱਸ ਦਈਏ ਕਿ ਸੌਖੇ ਸ਼ਬਦਾਂ ਦੇ ਵਿੱਚ ਕਈ ਵਾਰੀ ਇਹ ਹੁੰਦਾ ਹੈਗਾ ਕਿ ਅਸੀਂ ਗੱਲਬਾਤ ਕਰੀ ਜਾਂਦੇ, ਸਾਡੀਆਂ ਵੀਡੀਓ ਆ ਜਿਹੜੀਆਂ ਉਹ ਜ਼ਿਆਦਾਤਰ ਵੱਡੀ ਪੱਧਰ ਦੇ ਉੱਤੇ ਪੜ੍ਹੇ ਲਿਖੇ ਹੋਣ ਦੇ ਨਾਲ ਨਾਲ ਕੁਛ ਅਨਪੜ੍ਹ ਤਬਕਾ ਵੀ ਵੇਖਦਾ ਹੈਗਾ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਇਹ ਵੋਕੈਬਲਰੀ ਦਾ ਮਤਲਬ ਕੀ ਹੈਗਾ। ਸੋ ਦੋ ਸ਼ਬਦ ਆ ਜਿਹੜੇ ਹਟਾਉਣ ਦੀ ਤਜਵੀਜ਼ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਉਹਨਾਂ ਦੇ ਵਿੱਚ ਪਹਿਲਾ ਹੈਗਾ ਧਰਮ ਨਿਰਪੱਖਤਾ। ਮਤਲਬ ਇਹ ਹੈਗਾ ਕਿ ਸਾਡਾ ਦੇਸ਼ ਆ ਜਿਹੜਾ ਕਿਸੇ ਵੀ ਧਰਮ ਨੂੰ ਆ ਜਿਹੜਾ ਉਹ ਵਿਸ਼ੇਸ਼ ਪ੍ਰਾਇਓਰਟੀ ਆ ਜਿਹੜਾ ਉਹ ਨਹੀਂ ਦੇਵੇਗਾ, ਭਾਵੇਂ ਵੱਖਰੀਆਂ ਵੱਖਰੀਆਂ ਸੰਸਥਾਵਾਂ ਦੇ ਤਹਿਤ ਆ ਜਿਹੜਾ ਉਹ ਘੱਟ ਗਿਣਤੀ ਧਰਮਾਂ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਬਹੁ ਗਿਣਤੀ ਧਰਮਾਂ ਨੂੰ ਆ ਜਿਹੜਾ ਉਹ ਬੜ੍ਹਾਵਾ ਦਿੱਤਾ ਜਾ ਰਿਹਾ ਹੈਗਾ, ਚਾਹੇ ਉਹ ਸਿਲੇਬਸਾਂ ਦੇ ਵਿੱਚ ਬਦਲਾਵ ਕਰਕੇ ਹੋ ਜੇ, ਚਾਹੇ ਵੱਖਰੀਆਂ ਵੱਖਰੀਆਂ ਹੋਰਨਾਂ ਤਰੀਕਾ ਰਾਹੀਂ ਤਰੀਕਿਆਂ ਰਾਹੀਂ ਹੋਵੇ। ਸੋ ਮਤਲਬ ਇਹ ਹੈਗਾ ਵੀ ਕੋਈ ਵੀ ਆਪਦੇ ਧਰਮ ਨੂੰ ਮੰਨ ਸਕਦਾ ਤੇ ਸਰਕਾਰ ਆ ਜਿਹੜਾ ਉਸ ਦੇ ਵਿੱਚ ਇੰਟਰਫੇਅਰ ਆ ਜਿਹੜੀ ਉਹ ਨਹੀਂ ਕਰੂਗੀ। ਧਰਮ ਨਿਰਪੱਖਤਾ ਦਾ ਮਤਲਬ ਇਹ ਹੁੰਦਾ ਹੈਗਾ ਕਿਸੇ ਨੂੰ ਜ਼ਬਰ ਜ਼ਬਰਦਸਤੀ ਹੈ ਜਿਹੜਾ ਕੋਈ ਵੀ ਧਰਮ ਅਪਣਾਉਣ ਵਾਸਤੇ ਆ ਜਿਹੜਾ ਉਹ ਮਜਬੂਰ ਨਹੀਂ ਕੀਤਾ ਜਾ ਸਕਦਾ। ਇਸ ਦਾ ਮਤਲਬ ਆ ਜਿਹੜਾ ਉਹ ਧਰਮ ਨਿਰਪੱਖਤਾ ਹੁੰਦਾ। ਤੇ ਦੂਸਰਾ ਸ਼ਬਦ ਹੈਗਾ ਸਮਾਜਵਾਦ। ਸਮਾਜਵਾਦ ਭਾਵੇਂ ਜੋ ਜਰਮਨ ਦੇ ਦਾਰਸ਼ਨਿਕ ਹੋਏ ਆ ਕਾਰਲ ਮਾਰਕਸ, ਉਹਨਾਂ ਨੇ ਆ ਜਿਹੜਾ ਸਮਾਜਵਾਦ ਸ਼ਬਦ ਆ ਜਿਹੜਾ ਉਹ ਦਿੱਤਾ ਸੀਗਾ। ਤੇ ਸਮਾਜਵਾਦ ਦਾ ਮਤਲਬ ਹੈਗਾ ਕਿ ਸਾਰਿਆਂ ਵਾਸਤੇ ਸਾਂਝਾ ਅਜਿਹਾ ਰਾਜ ਜਿੱਥੇ ਜਿੱਥੇ ਸਾਰੇ ਲੋਕ ਆ ਜਿਹੜੇ ਉਹ ਬਰਾਬਰ ਹੋਣ, ਮਤਲਬ ਉਹਨਾਂ ਕੋਲੇ ਆਰਥਿਕ ਵਸੀਲੇ ਜਿਹੜੇ ਉਹ ਬਰਾਬਰ ਹੋਣ, ਕੋਈ ਇਹ ਨਾ ਹੋਵੇ ਕਿ ਇੰਨਾ ਜ਼ਿਆਦਾ ਅਮੀਰ ਹੋਵੇ ਕਿ ਦੂਜਿਆਂ ਦੀ ਲੁੱਟ ਕਰ ਸਕਦਾ ਹੋਵੇ, ਕੋਈ ਇੰਨਾ ਗਰੀਬ ਨਾ ਹੋਵੇ ਕਿ ਆਪਦੀ ਲੁੱਟ ਕਰਵਾ ਸਕਦਾ ਹੋਵੇ। ਸੋ ਇਸ ਤਰ੍ਹਾਂ ਦੇ ਸਮਾਜ ਦੀ ਜਿਹੜੀ ਉਹਨਾਂ ਨੇ ਵਿਗਿਆਨਕ ਤਰੀਕੇ ਦੇ ਨਾਲ ਵਿਆਖਿਆ ਕੀਤੀ। ਭਾਵੇਂ ਉੱਨੀ ਸੌ ਛਿਹੱਤਰ ਦੇ ਵਿੱਚ ਇਸ ਸ਼ਬਦ ਨੂੰ ਆ ਜਿਹੜਾ ਉਹ ਐਡ ਕੀਤਾ ਗਿਆ, ਪਰ ਸਾਡਾ ਦੇਸ਼ ਆ ਜਿਹੜਾ ਉਹ ਪੂਰਨ ਤੌਰ ਦੇ ਉੱਤੇ ਸਮਾਜਵਾਦੀ ਢਾਂਚੇ ਵਾਲਾ ਦੇਸ਼ ਨਹੀਂਗਾ। ਇੱਥੇ ਸਮਾਜਵਾਦੀ ਢਾਂਚਾ ਨਹੀਂਗਾ, ਪਰ ਫੇਰ ਵੀ ਕਿਤੇ ਨਾ ਕਿਤੇ ਸਾਡੇ ਸੰਵਿਧਾਨ ਦੇ ਵਿੱਚ, ਸਾਡੀ ਪ੍ਰਸਤਾਵਨਾ ਦੇ ਵਿੱਚ ਇਹ ਸ਼ਬਦ ਆ ਜਿਹੜਾ ਉਹ ਅੰਕਿਤ ਆ। ਤੇ ਨਾਲ ਹੀ ਲੱਗਵੀਂ ਤੁਹਾਨੂੰ ਗੱਲ ਇਹ ਵੀ ਦੱਸ ਦਈਏ ਕਿ ਪ੍ਰਸਤਾਵਨਾ ਦੇ ਵਿੱਚ ਜਿੰਨੇ ਵੀ ਸ਼ਬਦ ਲਿਖੇ ਹੈਗੇ ਆ, ਕੋਈ ਵੀ ਇਹੋ ਜਿਹੀ ਕਾਨੂੰਨੀ ਬੰਧਨਾ ਨਹੀਂ ਗੀ ਕਿ ਉਹ ਹੂਬਹੂ ਜੇਕਰ ਸਮਾਜਵਾਦੀ ਲਿਖਿਆ ਹੈਗਾ ਤਾਂ ਉਹ ਸਮਾਜਵਾਦੀ ਦੇਸ਼ ਬਣਾਉਣਾ ਹੀ ਪਵੇ। ਜੇਕਰ ਇੱਥੇ ਧਰਮ ਨਿਰਪੱਖਤਾ ਲਿਖਿਆ ਤੇ ਪੂਰਨ ਤੌਰ ਦੇ ਉੱਤੇ ਧਰਮ ਨਿਰਪੱਖਤਾ ਬਣਾਉਣਾ ਹੀ ਹੋਵੇ। ਜਿਵੇਂ ਮੰਨ ਲਾ ਵੀ ਭਾਰਤੀ ਸੰਵਿਧਾਨ ਦੇ ਵਿੱਚ ਸਾਡੇ ਮੌਲਿਕ ਅਧਿਕਾਰ ਆ, ਜੇਕਰ ਮੌਲਿਕ ਅਧਿਕਾਰ ਸਾਡੇ ਖੋਹੇ ਜਾਂਦੇ ਹੈਗੇ ਆ ਤਾਂ ਉਹਨਾਂ ਦੇ ਖਿਲਾਫ ਆ ਜਿਹੜਾ ਵਿਸ਼ੇਸ਼ ਤੌਰ ਦੇ ਉੱਤੇ ਕੋਰਟ ਦੇ ਵਿੱਚ ਜਾਇਆ ਜਾ ਸਕਦਾ। ਪਰ ਜੇਕਰ ਆਪਾਂ ਇਹ ਕਹਿ ਦਈਏ ਕਿ ਸਾਡੇ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚ ਸਮਾਜਵਾਦ ਲਿਖਿਆ ਹੈਗਾ ਤੇ ਸਮਾਜਵਾਦ ਆ ਜਿਹੜਾ ਉਹ ਬਣਾਇਆ ਕਿਉਂ ਨਹੀਂ ਜਾ ਰਿਹਾ ਹੈਗਾ, ਤਾਂ ਇਸ ਸੰਬੰਧੀ ਜਿਹੜਾ ਕੋਰਟ ਦੇ ਵਿੱਚ ਨਹੀਂ ਜਾਇਆ ਜਾ ਸਕਦਾ ਹੈਗਾ। ਪਰ ਫਿਰ ਵੀ ਕਿਤੇ ਨਾ ਕਿਤੇ ਜਿੰਨੀ ਕੀ ਵੀ ਡੈਮੋਕ੍ਰੈਟਿਕ ਸਪੇਸ ਹੈਗੀ ਆ, ਉਸ ਨੂੰ ਵੀ ਕੁਚਲਣ ਦੀ ਹੈ ਜਿਹੜੀ ਉਹ ਕੋਸ਼ਿਸ਼ ਕਵਾਇਦ ਆ ਜਿਹੜੀ ਬਾਦਸਤੂਰ ਲਗਾਤਾਰ ਜਾਰੀ ਹੈਗੀ ਆ। ਸੋ ਅੱਜ ਦੇ ਲਈ ਇੰਨਾ ਹੀ। ਉਮੀਦ ਕਰਦੇ ਤੁਹਾਨੂੰ ਸਾਡਾ ਕੰਮ ਚੰਗਾ ਲੱਗ ਰਿਹਾ ਹੋਊਗਾ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।